ਅੱਜ ਇੱਕ ਪਾਸੇ Punjab ਵਿੱਚ ਖਾਲਸਾ ਪੰਥ ਦਾ ਸਾਜਨਾ ਦਿਵਸ ਤੇ ਵਿਸਾਖੀ ਦੇ ਤਿਓਹਾਰ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਸਨ, ਉੱਥੇ ਹੀ ਅੰਮ੍ਰਿਤਸਰ ਦੇ ਵਿੱਚ Jallianwala Bagh ਵਿੱਚ ਉਹਨਾਂ ਸ਼ਹੀਦਾਂ ਨੂੰ ਨਮਨ ਵੀ ਕੀਤਾ ਜਾ ਰਿਹਾ ਸੀ, ਜੋ ਸੰਨ 1919 ਦੇ ਵਿੱਚ ਆਜ਼ਾਦੀ ਦੇ ਸੰਘਰਸ਼ ਲਈ ਵਿਸਾਖੀ ਵਾਲੇ ਦਿਨ ਜਲਿਆਂਵਾਲੇ ਬਾਗ ਵਿੱਚ ਇਕੱਠੇ ਹੋਏ ਸਨ ਤੇ ਗੋਰੇ ਅੰਗਰੇਜ਼ ਜਨਰਲ ਡਾਇਰ ਦੀਆਂ ਗੋਲੀਆਂ ਨਾਲ ਸ਼ਹੀਦ ਹੋ ਗਏ ਸਨ। 1919 ਦੀ ਵਿਸਾਖੀ ਭਾਰਤ Punjab ਦੇ ਕੁਰਬਾਨੀਆਂ ਭਰੇ ਇਤਿਹਾਸ ਦੀ ਉਹ ਘਟਨਾ ਸੀ, ਜਿਸ ਨੂੰ ਕਦੇ ਨਹੀਂ ਭੁਲਾਇਆ ਜਾ ਸਕਦਾ। ਅੱਜ ਉਹਨਾਂ ਸ਼ਹੀਦਾਂ ਨੂੰ ਯਾਦ ਕਰਦਿਆਂ ਵੱਖ-ਵੱਖ ਸਿਆਸੀ ਪਾਰਟੀਆਂ ਦੇ ਲੀਡਰ Jallianwala Bagh ਪਹੁੰਚੇ। ਅੰਮ੍ਰਿਤਸਰ ਤੋਂ ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ, ਭਾਜਪਾ ਨੇਤਾ ਤਰੁਣ ਚੁੱਘ, ਕਾਂਗਰਸੀ ਨੇਤਾ ਰਾਜ ਕੁਮਾਰ ਵੇਰਕਾ ਤੇ ਹੋਰਨਾਂ ਆਗੂਆਂ ਨੇ ਸ਼ਹੀਦਾਂ ਨੂੰ ਯਾਦ ਕਰਦਿਆਂ ਸ਼ਰਧਾਂਜਲੀ ਭੇਂਟ ਕੀਤੀ ਹੈ।
ਮੇਰੇ ਨਾਲ ਬੈਠੇ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਅਧਿਅਕਸ਼ ਡਾਕਟਰ ਹਰਵਿੰਦਰ ਸੰਧੂ ਜੀ, ਸਾਡੇ ਜੋ ਦੇਖ ਰੇਖ ਕਰ ਰਹੇ ਨੇ ਸਾਲਾਂ ਤੋਂ ਜਲ੍ਹਿਆਂਵਾਲੇ ਬਾਗ ਸ਼ਹੀਦੀ ਸਥਲ ਦੀ ਮੁਖਰਜੀ ਸਾਹਿਬ, ਡਾਕਟਰ ਰਾਮ ਚਾਵਲਾ ਜੀ, ਬੀਜੇਪੀ ਦੇ ਵਰਿਸ਼ਠ ਨੇਤਾ ਔਰ ਅੰਮ੍ਰਿਤਸਰ ਤੋਂ ਆਏ ਹੋਏ ਅੰਮ੍ਰਿਤਸਰ ਦੇ ਪਿਆਰੇ ਨਿਵਾਸੀ। ਅੱਜ ਅਸੀਂ 13 ਅਪ੍ਰੈਲ 1919 ਨੂੰ ਜੋ ਸ਼ਹੀਦੀ ਸਾਕਾ ਹੋਇਆ, ਜਿਸ ਵੇਲੇ ਰੌਲੇਟ ਐਕਟ ਦਾ ਖਿਲਾਫਤ ਕਰਨ ਲਈ ਔਰ ਡਾਕਟਰ ਸੈਫੁਦੀਨ ਕੁਚਲੂ ਔਰ ਡਾਕਟਰ ਸਤਪਾਲ ਜੀ, ਉਹਨਾਂ ਦੀ ਗ੍ਰਿਫਤਾਰੀ ਦੇ ਵਿਰੋਧ ਵਿੱਚ ਇੱਕ ਪੀਸਫੁਲ, ਜਿਹਨੂੰ ਕਹਿੰਦੇ ਸ਼ਾਂਤੀ ਪ੍ਰਿਯ ਦੇਸ਼ ਭਗਤਾਂ ਦੀ ਬੈਠਕ ਚੱਲ ਰਹੀ ਸੀ। ਕੁਝ ਲੋਕ ਜਿਹੜੇ ਸੀ ਉਹ ਵਿਸਾਖੀ ਮਨਾਉਣ ਲਈ ਆਏ ਹੋਏ ਸੀਗੇ ਜਲਿਆਂਵਾਲੇ ਬਾਗ ਵਿੱਚ, ਕਿ ਜਿਹੜੇ ਤੁਹਾਨੂੰ ਪਤਾ ਫਸਲਾਂ ਪੱਕ ਜਾਂਦੀਆਂ ਨੇ, ਕਿਸਾਨ ਜਿਹੜਾ ਖੁਸ਼ੀਆਂ ਮਨਾਉਂਦਾ ਹੈ ਵਿਸਾਖੀ ਵਾਲੇ ਦਿਨ, ਉਹ ਆਪਣੇ ਪਰਿਵਾਰ ਔਰ ਬੱਚਿਆਂ ਦੇ ਨਾਲ ਆਏ ਹੋਏ ਸੀ। ਉਸ ਵੇਲੇ ਇੱਕ ਆਤੰਕੀ, ਇੱਕ ਹਤਿਆਰਾ ਬ੍ਰਿਗੇਡੀਅਰ ਜਨਰਲ ਡਾਇਰ ਜਿਹੜਾ ਉਹ ਆਪਣੀ ਪਲਟਨ ਲੈ ਕੇ ਜਲਿਆਂਵਾਲੇ ਬਾਗ 'ਚ ਆਇਆ, ਕਿਉਂਕਿ ਜਲਿਆਂਵਾਲੇ ਬਾਗ ਦੀ ਇੱਕ ਐਂਟਰੈਂਸ ਹੈ, ਬਾਕੀ ਕੋਈ ਐਂਟਰੈਂਸ ਨਹੀਂ। ਉਹਨੇ ਉਹ ਐਂਟਰੈਂਸ ਬਲੌਕ ਕਰਕੇ ਅੰਧਾਧੁੰਦ ਫਾਇਰਿੰਗ ਕਰਨੀ ਸ਼ੁਰੂ ਕਰਤੀ ਨਿਹੱਥੇ ਲੋਕਾਂ 'ਤੇ। ਭੈਣਾਂ, ਮਾਤਾਵਾਂ, ਬੱਚੀਆਂ, ਬੱਚੇ ਸਾਰੇ ਜਿਹੜੇ ਸੀਗੇ ਉਹ ਉਹਨਾਂ 'ਤੇ ਗੋਲੀਆਂ ਦੀ ਬੌਛਾਰ ਕਰ ਦਿੱਤੀ। ਬਹੁਤ ਲੋਕ, ਜਿਹੜਾ ਸ਼ਹੀਦੀ ਕੂਆ ਸਾਡਾ, ਉਹਦੇ ਵਿੱਚ ਉਹਨਾਂ ਨੇ ਛਾਲਾਂ ਮਾਰ ਦਿੱਤੀਆਂ, ਉਹ ਭਰ ਗਿਆ ਲਾਸ਼ਾਂ ਨਾਲ ਔਰ 1000 ਤੋਂ ਉੱਤੋਂ ਲਗਭਗ ਜੋ ਸੁਣਨ ਵਿੱਚ ਆਉਂਦਾ ਲੋਕਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਔਰ 1500 ਤੋਂ ਵੱਧ ਲੋਕ ਘਾਇਲ ਹੋ ਗਏ। ਔਰ ਇਹ ਸ਼ਹੀਦੀ ਸਾਕੇ ਦਾ ਸਾਰੇ ਦੇਸ਼ ਦੇ ਵਿੱਚ ਔਰ ਸਾਰੀ ਦੁਨੀਆ ਦੇ ਵਿੱਚ ਨਿਖੇਧੀ ਹੋਈ। ਔਰ ਉਸ ਤੋਂ ਬਾਅਦ ਜਿਹੜਾ ਦੂਸਰਾ ਸ਼ਹੀਦ ਊਧਮ ਸਿੰਘ ਜੀ, ਇਸੇ Punjab ਦੀ ਧਰਤੀ ਦਾ ਬੇਟਾ, ਜਿਹਨੇ ਕਸਮ ਖਾਧੀ ਕਿ ਮੈਂ ਬਦਲਾ ਲਾਂਗਾ ਇਹ ਨਿਰਦੋਸ਼ ਨਿਹੱਥੇ ਦੇਸ਼ ਵਾਸੀਆਂ ਦੀ ਜੋ ਹੱਤਿਆ ਕੀਤੀ ਹੈ ਬ੍ਰਿਗੇਡੀਅਰ ਜਨਰਲ ਡਾਇਰ ਨੇ। ਤੇ 1940 ਦੇ ਵਿੱਚ ਉਹਨਾਂ ਨੇ ਜਾ ਕੇ ਜਿਹੜਾ ਉਹ ਡਾਇਰ ਸੀ, ਜਿਹੜਾ ਹੈੱਡ ਸੀ, ਜਿਹਨੇ ਬ੍ਰਿਗੇਡੀਅਰ ਡਾਇਰ ਨੂੰ ਆਰਡਰ ਦਿੱਤੇ ਸੀਗੇ ਹੱਤਿਆਕਾਂਡ ਦੇ, ਉਹਨੂੰ ਮੌਤ ਦੀ ਨੀਂਦ ਸਵਾਇਆ ਔਰ ਬਦਲਾ ਲਿਆ। ਔਰ ਉਹ ਸ਼ਹੀਦ ਊਧਮ ਸਿੰਘ ਦੀਆਂ ਅਸਥੀਆਂ ਜਿਹੜੀਆਂ 1974 ਦੇ ਵਿੱਚ ਭਾਰਤ ਲਿਆਂਦੀਆਂ ਗਈਆਂ। ਔਰ ਇਸੇ ਤਰ੍ਹਾਂ ਖਾਲਸਾ ਪੰਥ ਦੀ ਸਥਾਪਨਾ ਸਾਡੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸੇ ਦਿਨ 13 ਅਪ੍ਰੈਲ 1699 ਵਿੱਚ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਖਾਲਸਾ ਪੰਥ ਦੀ ਸਥਾਪਨਾ ਕੀਤੀ। ਔਰ ਖਾਲਸੇ ਦਾ ਮਤਲਬ ਹੈਗਾ ਪਿਓਰ, ਬਿਲਕੁਲ ਸ਼ੁੱਧ। ਸੋ ਜਿਹੜੇ ਸਿੱਖ ਭਾਈ ਨੇ ਸਾਡੇ, ਉਹਨਾਂ ਨੂੰ ਖਾਲਸਾ ਕਿਹਾ ਜਾਣ ਲੱਗ ਪਿਆ। ਸੋ ਖਾਲਸਾ ਪੰਥ ਦੀ ਸਥਾਪਨਾ ਵੀ 13 ਅਪ੍ਰੈਲ ਵਿਸਾਖੀ ਵਾਲੇ ਦਿਨ ਹੋਈ। ਸੋ ਅੱਜ ਮੈਂ ਸਾਰੇ ਅੰਮ੍ਰਿਤਸਰ ਗੁਰੂ ਨਗਰੀ ਦੇ ਸ਼ਹਿਰ ਵਾਸੀਆਂ ਨੂੰ ਟਰਸਟੀ ਹੋਣ ਦੇ ਨਾਤੇ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ, ਜਿਹੜੇ ਕਿ ਇਸ Jallianwala Bagh ਟਰਸਟ ਦੇ ਚੇਅਰਮੈਨ ਨੇ ਔਰ ਮੈਂ ਟਰਸਟੀ ਹਾਂ, ਉਹਦੇ ਨਾਤੇ ਮੈਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ, ਸਾਰੇ Punjab ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਅੱਜ ਇਹ ਆਹਵਾਨ ਕਰਨਾ ਕਿ ਉਹ ਲੋਕ ਜਿਨ੍ਹਾਂ ਨੇ ਤੁਹਾਡੇ ਆਜ਼ਾਦ ਜੀਵਨ ਲਈ, ਆ ਠੰਡੀਆਂ ਹਵਾਵਾਂ ਆਜ਼ਾਦੀ ਦੀਆਂ ਚੱਲ ਰਹੀਆਂ, ਆਪਣੇ ਜੀਵਨ ਕੁਰਬਾਨ ਕਰ ਦਿੱਤੇ। ਮੈਂ ਪ੍ਰਧਾਨ ਮੰਤਰੀ ਜੀ ਦਾ ਧੰਨਵਾਦੀ ਵੀ ਹਾਂ, ਚੇਅਰਮੈਨ ਦੇ ਤੌਰ ਤੇ ਇਹ ਜਿਹੜਾ Jallianwala Bagh ਟਰਸਟ ਹੈ, ਕਿ ਜਦੋਂ 100 ਸਾਲ ਪੂਰੇ ਹੋਏ 13 ਅਪ੍ਰੈਲ 2019 'ਚ, ਤੇ ਉਹਨਾਂ ਨੇ 20 ਕਰੋੜ ਦਾ ਪੈਕੇਜ ਦਿੱਤਾ, ਜਿਹਦੇ ਨਾਲ ਅਸੀਂ ਇਹਦੀ ਬਿਊਟੀਫਿਕੇਸ਼ਨ ਕੀਤੀ ਹੈ। ਹਰ ਸੁਵਿਧਾ ਜਿਹੜੀ ਹੈ ਉਹ ਯਾਤਰੂਆਂ ਨੂੰ, ਸ਼ਰਧਾਲੂਆਂ ਨੂੰ ਪ੍ਰੋਵਾਈਡ ਕੀਤੀ ਹੈ। ਸੋ ਅੱਜ ਮੈਂ ਸਾਰਿਆਂ ਨੂੰ ਇਹ ਨਮਨ ਕਹਾਂਗਾ ਕਿ ਸ਼ਹੀਦਾਂ ਨੂੰ ਯਾਦ ਕਰਿਆ ਕਰੀਏ, ਨਮਨ ਕਰਿਆ ਕਰੀਏ, ਜਿਨ੍ਹਾਂ ਨੇ ਆਪਣੇ ਬਿਨਾਂ ਕਿਸੇ ਸਵਾਰਥ ਦੇ ਸਾਡੇ ਜੀਵਨ ਸੁਖਮਈ ਬਣਾਉਣ ਲਈ ਆਪਣੇ ਜੀਵਨ ਕੁਰਬਾਨ ਕਰ ਦਿੱਤੇ।